ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਅਫ਼ਗਾਨੀ ਸਲਵਾਰ ਦੀ ਸਟਿਚਿੰਗ ਬਾਰੇ ਦੱਸਾਂਗੇ। ਹਾਂਜੀ, ਮੈਂ ਜਿਹੜੇ ਆਸਣ ਆ ਇਹਨਾਂ ਦੇ ਦੋਨੋਂ ਆਸਣ ਮੈਂ ਸਟਿਚ ਕਰ ਲਏ ਆ ਜੀ, ਸੀ ਲਏ ਆ ਮੈਂ ਦੋਨੋਂ ਆਸਣ। ਹੁਣ ਆਪਾਂ ਬੈਕ ਸਾਈਡ ਤੇ ਵਲ ਪਾਵਾਂਗੇ ਦੋ, ਜਿਵੇਂ ਆਪਾਂ ਆਮ ਸਲਵਾਰਾਂ ਤੇ ਪਾਉਂਦੇ ਆ ਉਸੇ ਤਰ੍ਹਾਂ ਹੀ ਆਪਾਂ ਪਾਵਾਂਗੇ, ਦੋ ਵਲ ਪਾਵਾਂਗੇ ਬੈਕ ਸਾਈਡ ਤੇ। ਹਾਂਜੀ, ਇਹ ਆਪਣੇ ਦੋ ਵਲ ਪੈ ਗਏ ਆ ਜੀ। ਹੁਣ ਆਪਾਂ ਜੀ ਫਰੰਟ ਸਾਈਡ ਤੇ ਪਾਵਾਂਗੇ ਵਲ। ਆਪਾਂ ਪਹਿਲਾਂ ਬੈਲਟ ਮਿਣ ਲਾਂਗੇ ਜੀ ਕਿੰਨੀ ਆਪਣੀ। ਆਪਣੀ ਬੈਲਟ ਹੈਗੀ ਆ ਜੀ 21 ਇੰਚ। 21 ਇੰਚ ਬੈਲਟ ਤੇ ਆਪਾਂ ਨਿਸ਼ਾਨ ਲਾਵਾਂਗੇ। 21 ਇੰਚ ਬੈਲਟ ਆਪਣੀ ਜੀ ਤਿਆਰ ਰੈਡੀ, ਆਪਣੀ 21 ਇੰਚ ਬੈਲਟ ਹੋ ਗਈ। ਤੇ ਆਪਾਂ ਬੈਕ ਸਾਈਡ 10.5 ਆਪਣਾ ਹੋ ਗਿਆ ਹਾਫ ਬੈਲਟ ਦਾ, 10.5 ਤੇ ਨਿਸ਼ਾਨ ਆਪਾਂ ਲਾ ਕੇ ਤੇ 2 ਇੰਚ ਆਪਾਂ ਅੱਗੇ ਲਾਵਾਂਗੇ ਜੀ। ਹਾਂਜੀ, ਇਸੇ ਤਰ੍ਹਾਂ ਆਪਾਂ ਦੂਸਰੇ ਪਾਸੇ ਲਾਵਾਂਗੇ ਨਿਸ਼ਾਨ। ਇਹਨਾਂ ਦੋਨਾਂ ਨੂੰ ਆਪਾਂ ਮਿਲਾ ਦਾਂਗੇ ਫੜ ਕੇ ਬੈਕ ਸਾਈਡ ਨੂੰ, ਤੇ ਇਸ ਤਰ੍ਹਾਂ ਆਪਾਂ ਇਹਨਾਂ ਦੇ ਕੱਟ ਲਗਾ ਦਾਂਗੇ। ਹਾਂਜੀ, ਹੁਣ ਆਪਾਂ ਫਰੰਟ ਸਾਈਡ ਤੇ ਚੋਣਾ ਪਾਵਾਂਗੇ। ਜਿੱਦਾਂ ਆਪਾਂ ਆਮ ਸਲਵਾਰਾਂ ਦੇ ਪਾਉਣੇ ਆ ਚੋਣਾ, ਉਸੇ ਤਰ੍ਹਾਂ ਹੀ ਆਪਾਂ ਇਸ ਸਲਵਾਰ ਦੇ ਚੋਣਾ ਪਾਵਾਂਗੇ ਜੀ। ਸੇਮ ਇੱਕੋ ਜਿਹੀਆਂ ਚੋਣਾਂ ਪਾਉਣੀਆਂ ਜੀ ਆਪਾਂ, ਕੋਈ ਵੱਡੀ ਕੋਈ ਛੋਟੀ ਨਹੀਂ ਪਾਉਣੀ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਪਾਵਾਂਗੇ ਜੀ ਚੋਣਾ। ਇਹ ਵੀ ਆਪਾਂ ਸੇਮ ਉਨੀ ਹੀ ਲੈਂਥ ਦੇ ਵਿੱਚ ਪਾਉਣੀ ਆ ਜਿੰਨੇ ਆਪਾਂ ਉਧਰ ਪੈ ਗਈਆਂ। ਹਾਂਜੀ, ਹੁਣ ਆਪਾਂ ਮੂਹਰੀ ਨੀਚਿਓਂ ਆਪਾਂ ਮੂਹਰੀ ਦਾ ਨਿਸ਼ਾਨ ਲਾਵਾਂਗੇ। ਮੂਹਰੀ ਮੈਂ ਰੱਖਣੀ ਆ ਜੀ 6 ਇੰਚ। 6 ਇੰਚ ਤੇ ਨਿਸ਼ਾਨ ਲਾ ਕੇ ਬਾਕੀ ਜਿਹੜਾ ਆਪਣਾ ਕੱਪੜਾ ਵੱਧ ਗਿਆ ਜੀ ਉਹ ਆਪਾਂ ਸਾਰੀਆਂ ਚੋਣਾਂ ਹੀ ਪਾਉਣੀਆਂ। ਤੇ ਆਪਾਂ ਜਿੱਧਰਲੇ ਪਾਸੇ ਆਪਣੇ ਵਲ ਪਾਏ ਆ ਜੀ ਉਧਰਲੇ ਪਾਸੇ ਆਪਾਂ ਮੂਹਰੀ ਦੀਆਂ ਚੋਣਾਂ ਪਾਉਣੀਆਂ। ਉੱਪਰ ਜਿੱਧਰ ਨੂੰ ਆਪਣੇ ਵਲਾਂ ਦਾ ਮੂੰਹ ਜਾਂਦਾ ਉਧਰ ਨੂੰ ਹੀ ਆਪਾਂ ਪੌਂਚਿਆਂ ਦਾ ਜਿਹੜਾ ਮੂਹਰੀ ਦਾ ਵਲ ਪਾਉਣੇ ਉਧਰ ਨੂੰ ਹੀ ਆਪਣਾ ਉਹਨਾਂ ਵਲਾਂ ਦਾ ਮੂੰਹ ਹੋਣਾ ਚਾਹੀਦਾ। ਇੱਕੋ ਪਾਸੇ ਨਹੀਂ, ਦੋਨੇ ਪਾਸੇ ਵੀ ਆਪਣੀਆਂ ਚੋਣਾਂ ਜਿਹੜੀਆਂ ਪੈਣੀਆਂ ਚਾਹੀਦੀਆਂ। ਫਿਰ ਇਹ ਸਲਵਾਰ ਦੀ ਗ੍ਰੇਸ ਬਹੁਤ ਸੋਹਣੀ ਬਣਦੀ ਹੈ ਜੀ। ਫਿਰ ਇਹ ਸਲਵਾਰ ਬਹੁਤ ਜ਼ਿਆਦਾ ਫਲੱਫੀ ਫਲੱਫੀ ਬਣਦੀ ਆ। ਸੇਮ ਆਪਣਾ, ਹਾਂਜੀ, ਇਸ ਤਰ੍ਹਾਂ ਦੇਖੋ, ਜਿੱਧਰ ਨੂੰ ਆਪਣੀਆਂ ਉੱਪਰ ਚੋਣਾਂ ਪਾਈਆਂ ਉਧਰ ਨੂੰ ਹੀ ਸੇਮ ਆਪਣੀ ਮੂਹਰੀ ਦੀਆਂ ਚੋਣਾਂ ਜਾਣੀਆਂ ਚਾਹੀਦੀਆਂ।
ਹਾਂਜੀ, ਹੁਣ ਮੈਂ ਦੂਸਰੇ ਪਾਸੇ ਪਾ ਰਹੀ ਹਾਂ ਜੀ। ਆਪਣੀਆਂ ਮੂਹਰੀ ਦੀਆਂ ਚੋਣਾਂ ਪੈ ਗਈਆਂ ਦੋਨੋਂ ਪਾਸੇ। ਹੁਣ ਆਪਾਂ ਬੁਕਰਮ ਅਟੈਚ ਕਰਾਂਗੇ। ਇਹ ਆਪਾਂ ਹਾਂਜੀ ਜਿਹੜਾ ਆਪਣਾ ਕੱਪੜੇ 'ਤੇ ਬੁਕਰਮ ਪੇਸਟ ਕੀਤੀ ਆ, ਉਹ ਵਾਲਾ ਪਾਸਾ ਆਪਾਂ ਉੱਪਰ ਲੈ ਕੇ ਆਵਾਂਗੇ ਅਤੇ ਇਕੱਲੇ ਕੱਪੜੇ ਵਾਲਾ ਪਾਸਾ ਆਪਾਂ ਕੱਪੜੇ ਨਾਲ ਅਟੈਚ ਕਰ ਦਾਂਗੇ ਜੀ। ਪੇਸਟ ਕੀਤੀ ਬੁਕਰਮ ਵਾਲਾ ਪਾਸਾ ਆਪਣਾ ਉੱਪਰ ਆ ਗਿਆ ਜੀ। ਹਾਂਜੀ, ਫਿਰ ਆਪਾਂ ਇਹਨੂੰ ਫੋਲਡ ਕਰਕੇ ਇਹਦੇ ਵਿੱਚ ਮੈਂ ਜੀ ਆਫ ਵਾਈਟ ਲੈਸ ਲਗਾਉਂਗੀ। ਲੈਸ ਲਗਾ ਕੇ ਮੈਂ ਮੂਹਰੀ ਨੂੰ ਹਾਂਜੀ ਸੀਨਾ ਲਗਾਉਂਗੀ। ਇਸ ਤਰ੍ਹਾਂ ਮੈਂ ਦੋਨੇ ਮੂਹਰੀਆਂ ਤਿਆਰ ਕਰ ਲਈਆਂ ਜੀ। ਹਾਂਜੀ, ਹੁਣ ਮੇਰੀ ਜਿਹੜੀ ਮੂਹਰੀ ਦੀ ਲੰਬਾਈ ਹੈ ਜੀ, ਉਹ ਮੇਰੀ ਹੈਗੀ ਆ 6 ਇੰਚ। ਮੈਂ 6 'ਤੇ ਨਿਸ਼ਾਨ ਲਗਾ ਕੇ ਅਤੇ ਸਲਵਾਰ ਨੂੰ ਅਟੈਚ ਕਰ ਦੂੰਗੀ ਜੀ। ਇੱਥੇ ਆਪਾਂ ਮੂਹਰੀ 'ਤੇ ਡਬਲ ਸੀਨ ਲਗਾਉਣੀ ਹੁੰਦੀ ਹੈ ਜੀ, ਤਾਂ ਕਿ ਇਹ ਆਪਣੀ ਉਧੜੇ ਨਾ। ਇੱਥੋਂ ਆਪਾਂ ਪੱਕੀ ਕਰਨੀ ਹੁੰਦੀ ਹੈ ਸਿਲਾਈ। ਹਾਂਜੀ, ਇਸ ਤਰ੍ਹਾਂ ਮੈਂ ਸਾਰੀ ਕੁੰਦੇ ਵਾਲੀ ਸਿਲਾਈ ਲਗਾ ਦਿੱਤੀ ਹੈ ਜੀ। ਮੇਰੀ ਸਲਵਾਰ ਰੈਡੀ ਹੋ ਗਈ ਹੈ। ਹਾਂਜੀ, ਮੇਰੀ ਸਲਵਾਰ ਤਿਆਰ ਹੋ ਗਈ ਹੈ ਸਾਰੀ ਜੀ। ਹਾਂਜੀ, ਦੇਖੋ ਕਿੰਨੀ ਸਫਾਈ ਦੇ ਨਾਲ ਮੇਰੀ ਸਲਵਾਰ ਬਣ ਕੇ ਤਿਆਰ ਹੋ ਗਈ ਹੈ। ਹਾਂਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you. ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।